ਤਰਾਸਰੇ ਮਹਲਾ ਤੀਜਾ ਘਰ ਦੂਜਾ ਚੌਪਦ ਇੱਕ ਓੰਕਾਰ ਸਤ ਗੁਰ ਪ੍ਰਸਾਦ ਇਹ ਧੰਨ ਅਖੋਟ ਨਾਨ ਖੁੱਟੈ ਨਾ ਜਾਏ ਪੁਰ ਸਤਗੁਰ ਦਿਆ ਦਿਖਾਏ ਇਹ ਤਾਂ ਨਾ ਖੁੱਟ ਨਾਨਕ ਖੁੱਟੈ ਨਾ ਜਾਏ ਪੁਰ ਸਤਗੁਰ ਦਿਆ ਦਿਖਾਏ ਆਪਣੇ ਸਤਗੁਰ ਕੋ ਸਤਵਰ ਜਾਈ ਗੁਰ ਕਿਰਪਾ ਚ ਹਰ ਮਨ ਉਸ ਸੇਤਨਵੰਤ ਹਰਨਾਮ ਲੈਵਲਾਇ ਗਰਪੂਰੇ ਅਰ ਧਨ ਪਰਗਸਿਆ ਹਰ ਕਿਰਪਾ ਤੇ ਵਸੇ ਮਨਿਆ ਰਹਾਉ ਅਵ ਗੁਣ ਕਾਟ ਗੁਣ ਰਜਹਿ ਸਮਾਏ ਊਰੇ ਗੁਰਕਰ ਸਹਰ ਸੁਭਾਏ ਪੁਰ ਗੁਰ ਕੀ ਸਾਚੀ ਬਾਣੀ ਸੁਖ ਮਨੰਦਰ ਸਹਜ ਸਮਾਣੀ ਏਕ ਅਚਰਜ ਜਨ ਦੇਖੋ ਭਾਈ ਰਉਦਾ ਮਾਰ ਹਰ ਮਨ ਵਸਾਈ ਨਾਮ ਅਮੋਲਕ ਨਾ ਪਾਇਆ ਜਾਏ ਗੁਰ ਪਰਸਾਦ ਵਸੇ ਮਨਿਆਏ ਸਾਵੇਂ ਵਸੈ ਪ੍ਰਵੇਖੋ ਸੋਏ ਗੁਰਮਤਿ ਘਟ ਪ੍ਰਗਟ ਹੋਏ ਸਹਜ ਜਨੁ ਕੋ ਆਵ ਜਾਣ ਪਿਛਾੜਿਆ ਨਾਨਕ ਨਾਮ ਮਿਲੇ ਮਨੁ ਮੰਨਿਆ ਸਹਜ ਜਨੁ ਕੋ ਆਵ ਜਾਣ ਪਿਛਾੜਿਆ ਨਾਨਕ ਨਾਮ ਮਿਲੇ ਮਨੁ ਮੰਨਿਆ ਕੋ ਕੀ ਕਾਲਸਾ ਵਾਹਿਗੁਰੂ ਕੀ ਫਤਹਿ